ਲਓ ਜੀ, ਮੀਂਹ ਦੇਖੋ ਕਿੰਨਾ ਆਈ ਜਾਂਦਾ। ਮੀਂਹ ਆਈ ਜਾਂਦਾ ਪਰ ਬੱਦਲ ਇੰਨਾ ਜ਼ਿਆਦਾ ਹੈ ਨਹੀਂਗਾ, ਐਂ ਲੱਗਦਾ ਜਿਵੇਂ ਧੁੱਪ ਜੀ ਥੋੜ੍ਹੀ ਥੋੜ੍ਹੀ ਹੋਈ ਪਈ ਹੁੰਦੀ ਆ। ਗਿੱਦੜ ਬਿਜਲੀ ਦਾ ਵਿਆਹ ਕਹਿੰਦੇ ਹੁੰਦੇ ਸੀ ਇਹਨੂੰ। ਵਧੀਆ ਮੀਂਹ ਆਈ ਜਾਂਦਾ ਕਾਫੀ ਜ਼ਿਆਦਾ। ਮੈਂ ਤੁਹਾਨੂੰ ਉੱਧਰ ਦੇ ਪਾਸੇ ਹੀ ਦਿਖਾਉਣੀ ਆ। ਊਂ ਤਾਂ ਧੁੱਪ ਵਰਗਾ ਲੱਗੀ ਜਾਂਦਾ ਵੀ ਜਿਵੇਂ ਧੁੱਪ ਨਿਕਲੀ ਹੁੰਦੀ ਆ, ਜ਼ਿਆਦਾ ਨਹੀਂ ਹੈ, ਬੱਦਲ ਜੀ ਚਿੱਟਾ ਚਿੱਟਾ ਜਿਹਾ ਪਿਆ, ਪਰ ਮੀਂਹ ਵਧੀਆ ਆਈ ਜਾਂਦਾ, ਛੜਾਕਾ ਪੂਰਾ ਛੜਾਕਾ, ਭਾਦੋਂ ਦੇ ਛੜਾਕੇ। ਬਸ ਇੱਕਦਮ ਹੀ ਹਟਣ ਵਾਲਾ ਬਸ। ਮੈਂ ਨਾ ਅੱਜ ਬੀਬੀ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਜੇ ਮੀਂਹ ਆਇਆ ਨਾ ਤੇ ਆਪਾਂ ਮੱਠੀਆਂ ਬਣਾਵਾਂਗੇ, ਗੁਲਗੁਲੇ ਤੇ ਮੱਠੀਆਂ ਬਣਾਏ, ਪੂੜੇ ਅਸੀਂ ਕਿੰਨੇ ਵਾਰੀ ਬਣਾ ਲਏ। ਮੈਂ ਕਿਹਾ ਬੀਬੀ ਅੱਜ ਆਪਾਂ ਨਾ ਮੱਠੀਆਂ ਬਣਾਵਾਂਗੇ, ਉਹ ਕ੍ਰਿਸਪੀ ਜਿਹੀਆਂ ਮੱਠੀਆਂ ਨਹੀਂ ਹੁੰਦੀਆਂ ਜਿਹੜੀਆਂ ਜਦੋਂ ਖਾਂਦੇ ਆ ਤੇ ਬਿਸਕਿਟਾਂ ਵਾਂਗੂ ਟੁੱਟਦੀਆਂ ਨੇ, ਇੱਕ ਤਾਂ ਚੀੜੀਆਂ ਹੁੰਦੀਆਂ ਨੇ, ਇੱਕ ਕ੍ਰਿਸਪੀ ਹੁੰਦੀਆਂ ਨੇ, ਹਨਾ। ਤੇ ਮੈਂ ਕਿਹਾ ਬੀਬੀ ਅੱਜ ਆਪਾਂ ਮੱਠੀਆਂ ਬਣਾਵਾਂਗੇ, ਕ੍ਰਿਸਪੀ ਜਿਹੀਆਂ ਹੁੰਦੀਆਂ ਨੇ ਜਿਹੜੀਆਂ, ਉਹ ਬਣਾਈ ਹੈ ਨਾ, ਉਹ 'ਚ ਮੋਣ ਪਾਉਣ ਦਾ ਹੀ ਬਸ ਹਿਸਾਬ ਕਿਤਾਬ ਹੁੰਦਾ ਥੋੜ੍ਹਾ ਜਿਹਾ। ਤੇ ਪਰ ਮੈਨੂੰ ਲੱਗਦਾ ਮੀਂਹ ਪੈ ਕੇ ਹਟ ਵੀ ਗਿਆ, ਬਸ ਇੰਨਾ ਕੀ ਛੜੱਕਾ ਆਇਆ ਸੀਗਾ, ਮਾੜਾ ਚੱਜ ਨਾਲ ਮੀਂਹ ਆ ਜੇ ਤਾਂ ਫਿਰ ਜ਼ਰੂਰ ਬਣਾਈਏ। ਤੇ ਬਸ ਆਈਂ ਆ, ਜਦੋਂ ਮੇਰਾ ਜੀਅ ਜਿਹਾ ਕਰਦਾ ਹੁੰਦਾ ਖਾਣ ਨੂੰ ਤੇ ਫਿਰ ਨਹੀਂ ਆਪਾਂ ਦੇਖੀਦਾ ਹਨਾ, ਫਿਰ ਤਾਂ ਹੁੰਦਾ ਵੀ ਚੱਲ ਬਣਾ ਲਓ, ਖਾਣਾ ਤਾਂ ਬਣਾ ਲਓ। ਤੇ ਥੋੜ੍ਹੀ ਜਿਹੀ ਹਿੰਮਤ ਕਰਨੀ ਪੈਂਦੀ ਹੈ ਤੇ ਪਰ ਫਿਰ ਕਰ ਲਈ, ਤਾਂ ਖਾਣ ਵਾਸਤੇ ਹਿੰਮਤ ਤਾਂ ਕਰਨੀ ਪਊਗੀ। ਲਓ ਜੀ, ਮੀਂਹ ਤਾਂ ਹਟ ਗਿਆ ਪਰ ਬੱਦਲ ਥੋੜ੍ਹਾ ਜਿਹਾ ਹੋ ਗਿਆ। ਲਓ ਜੀ, ਫੇਰ ਆ ਗਿਆ। ਥੋੜ੍ਹੇ ਥੋੜ੍ਹੇ ਬੱਦਲ ਹੈ, ਬਹੁਤ ਜ਼ਿਆਦਾ ਬੱਦਲ ਨਹੀਂ ਹੈਗੇ, ਕੈਮਰੇ 'ਚ ਜ਼ਿਆਦਾ ਹੀ ਲੱਗ ਰਹੇ ਨੇ। ਚਲੋ ਬੀਬੀ ਬੈਠੀ ਅੰਦਰ, ਚੱਲਦੇ ਆਂ ਬੀਬੀ ਨੂੰ ਪੁੱਛਦੇ ਆਂ ਬਣਾਈਏ ਮੱਠੀਆਂ। ਇੱਕਦਮ ਆਉਂਦਾ ਛੜਾਕਾ, ਇੱਕਦਮ ਆਉਂਦਾ ਛੜਾਕਾ ਜਿਹਾ, ਇੱਕਦਮ ਹੀ ਬੰਦ ਹੋ ਜਾਂਦਾ।
ਹੂੰ। ਭਾਦੋਂ ਚ ਆਈ ਹੁੰਦੇ ਆ।
ਹਾਂ, ਇੱਕਦਮ ਹੀ ਬੰਦ ਹੋ ਜਾਂਦਾ।
ਹਾਂ, ਆਈਂ ਆਉਂਦੇ ਹੁੰਦੇ ਆ।
ਹੂੰ
ਭਾਦੋਂ ਦੇ ਪਟਾਕੇ,
ਹਾਂ
ਛਟਾਕੇ ਆਉਂਦੇ ਸੀ, ਤਾਂ ਹੀ ਤਾਂ ਅੱਗੇ ਆਂਹਦੇ ਸੀ
ਹਾਂ। ਕੀ ਭਾਦੋਂ ਦੇ ਛੜਾਕੇ?
ਭਾਦੋਂ ਦੇ ਛਟਾਕੇ, ਰੰਨਾਂ ਗੁੰਨ ਗਮਾਏ ਆਟੇ। ਆਟਾ
ਐਂ ਕਾਹਤੋਂ ਕਹਿੰਦੇ ਸੀ ਗੁੰਨ ਗੁਮਾਏ ਆਟੇ? ਅੱਛਾ, ਵੀ ਮੀਂਹ ਹਟ ਗਿਆ,
ਵੀ ਉਹ ਆਟਾ ਗੁੰਨ ਲੈਂਦੀਆਂ ਸੀ, ਉਦੋਂ ਧੁੱਪ 'ਚ ਨਿਕਲ ਆਉਂਦੀ ਸੀ।
ਗੁਲਗੁਲਿਆਂ ਦਾ ਆਟਾ ਗੁੰਨ ਲੈਂਦੀਆਂ ਸੀ।
ਹਾਂ, ਗੁਲਗੁਲਿਆਂ ਦਾ ਆਟਾ ਗੁੰਨ ਕੇ।
ਜਿਵੇਂ ਮੈਂ ਅੱਜ ਆਨੀ ਆ ਵੀ ਆਪਾਂ ਮੀਂਹ ਪਿਆ ਤਾਂ ਮੱਠੀਆਂ ਬਣਾਵਾਂਗੇ।
ਹਾਂ ਹਾਂ, ਤੇ ਉਦੋਂ ਨੂੰ ਧੁੱਪ ਨਿਕਲ ਆਉਂਦੀ ਸੀ।
ਹਾਂ, ਫੇਰ ਸਵਾਦ ਨਹੀਂ ਆਉਂਦਾ ਖਾਣ ਦਾ।
ਹਾਂ, ਹੋਰ ਫਿਰ ਉਹ ਗੱਲ ਬਣਦੀ ਨਹੀਂ ਮੀਂਹ ਨਾਲ ਜਿਹੜੀ ਬਣਦੀ ਹੈ।
ਹਾਂ, ਸਹੀ ਗੱਲ ਹੈ।
ਮੀਂਹ 'ਚ ਹੀ ਵਧੀਆ ਲੱਗਦੇ ਪੂੜੇ, ਖੀਰ, ਗੁਲਗੁਲੇ, ਮੱਠੀਆਂ।
ਹਾਂ ਹਾਂ।
ਅੱਗੇ ਪਕਾ ਪਕਾ ਕੇ,
ਚੱਲ ਦੇਖਦੇ ਹਾਂ ਆਪਾਂ ਅੱਜ, ਜੇ ਬੱਦਲ ਜੇ ਰਹੇ ਨਾ, ਬੱਦਲ ਵੀ ਹੋਣ ਫਿਰ ਵੀ ਵਧੀਆ ਲੱਗਦੇ ਆ।
ਅੱਗੇ ਤਾਂ ਪਕਾ ਪਕਾ ਕੇ ਟੋਕਰੇ ਭਰ ਲੈਂਦੀਆਂ ਸੀ।
ਹੂੰ
ਐਡਾ ਟੱਬਰ ਹੁੰਦਾ ਸੀ ਤੇ ਤਿੰਨ ਤਿੰਨ ਚਾਰ ਦਿਨ ਦਿਨ ਖਾਈ ਜਾਂਦੇ ਸੀ।
ਹੂੰ
ਇਹਨਾਂ ਨੂੰ ਕਿਹੜਾ ਹੁੰਦਾ, ਤੇਲ 'ਚ ਤਾਂ ਬਣੇ ਹੁੰਦੇ ਆ, ਕੁਛ ਨਹੀਂ ਹੁੰਦਾ ਸੀ।
ਹੂੰ
ਜਦੋਂ ਕੱਤਦੀਆਂ ਤੇ ਬੋਟਿਆਂ 'ਚ ਰੱਖ ਲੈਂਦੀਆਂ, ਨਾਲੇ ਕੱਤਣਾ ਤੇ ਨਾਲੇ ਗੁਲਗੁਲਾ ਮੂੰਹ 'ਚ ਪਾ ਲੈਣਾ, ਇੰਨਾ ਸਵਾਦ ਲੱਗਣਾ ਸੱਚੀ।
ਹੂੰ ਹੂੰ।
ਬਾਕੀ ਛੋਟਿਆਂ ਹੁੰਦਿਆਂ ਨੂੰ ਤਾਂ ਚੀਜ਼ਾਂ ਸਵਾਦ ਹੀ ਬਾਹਲੀਆਂ ਲੱਗਦੀਆਂ। ਸੱਚੀ, ਉਹ ਫਿਰ ਸਵਾਦ ਹੀ ਨਹੀਂ ਰਹਿੰਦਾ ਜਦੋਂ ਬੁੜਾ ਹੋ ਜੇ ਬੰਦਾ, ਮੂੰਹ ਜੀਭ ਹੀ ਨਹੀਂ ਸਵਾਦ ਦੱਸਦੀ।
ਲਓ ਜੀ, ਬੀਬੀ ਨੇ ਮੱਠੀਆਂ ਨਹੀਂ ਬਣਾ ਕੇ ਦਿੱਤੀਆਂ ਅੱਜ, ਕਹਿੰਦੀ ਕੀ ਮਿੱਠੇ ਦਾ ਖਾਣਾ ਏ, ਰੋਜ਼ ਮਿੱਠਾ ਮਿੱਠਾ ਮੋਟੇ ਹੋ ਜਾਂਗੇ।
ਆਹੋ, ਮੋਟੇ ਹੋ ਜਾਂਗੇ, ਮੋਟੇ ਹੋ ਜਾਂਗੇ।
ਤੇ ਪਰ ਆਏ ਆ ਵੀ ਅੱਜ ਮੀਂਹ ਆਇਆ ਸੀ, ਫੇਰ ਪਤਾ ਨਹੀਂ
ਚੱਲ ਕੱਲ ਨੂੰ ਬਣਾ ਲਾਂਗੇ।
ਕੱਲ ਨੂੰ ਮੀਂਹ ਨਹੀਂ ਆਉਣਾ।
ਰਾਤ ਨੂੰ ਯਾਰ ਦੁਨੀਆ ਦੀ ਬਾਬਾ ਨਹੀਂ ਆਇਆ।
ਉੱਥੇ ਆਇਆ ਬਠਿੰਡੇ ਜ਼ਿਆਦਾ ਮੀਂਹ, ਬਠਿੰਡੇ ਅੱਜ ਵੀ ਬਹੁਤ ਮੀਂਹ ਆਇਆ ਕਹਿੰਦੇ। ਹਾਂ,
ਇੱਥੇ ਆਇਆ ਤਾਂ ਅੱਜ ਲਾਈਟ ਬੰਦ ਹੋ ਗਈ ਰਾਤ।
ਮੈਂ ਦੇਖੀਏ ਲਾਲ ਮਿਰਚਾਂ ਦਾ ਆਪਾਂ ਅਚਾਰ ਨਾ ਪਾ ਲਈਏ, ਆ ਲਾਲ ਮਿਰਚਾਂ ਦਾ ਅਚਾਰ ਨਾ ਪਾ ਲਈਏ,
ਹਾਂ,
ਲਾਲ ਮਿਰਚਾਂ ਦਾ ਅਚਾਰ ਨਾ ਪਾ ਲਈਏ। ਮੈਂ ਹਾਂ, ਸੋਹਣਾ ਲੱਗਦਾ ਹੁੰਦਾ ਪਾਇਆ।
ਚਾਰ ਅੱਜ ਕੱਲ੍ਹ ਚਾਰ ਖਰਾਬ ਨਾ ਹੋ ਜੇ, ਸਾਉਣ ਭਾਦੋਂ ਜੀ ਚ ਸਲਾਬੀਆਂ ਜਿਹੀਆਂ ਮਿਰਚਾਂ ਹੁੰਦੀਆਂ, ਸੁੱਕਦੀਆਂ ਨਹੀਂ ਹੋਵਾਂ, ਜਿੰਨੇ ਮਰਜ਼ੀ ਸੁਕਾ ਲਾ, ਚੱਲ ਇਹ ਤਾਂ ਆਪਾਂ ਸੁਕਾ ਲਾਂਗੇ।
ਕਿਉਂ ਫਿਰ ਖਰਾਬ ਹੋ ਜਾਂਦਾ? ਪਰ ਇਹਨਾਂ ਦਾ ਅਚਾਰ ਵਧੀਆ ਲੱਗਦਾ।
ਕੋਈ ਨਹੀਂ, ਉਹ ਲਾਲ ਹੋਰ ਹੋਈ ਜਾਂਦੀਆਂ, ਹੋਰ ਹੋ ਜਾਣਗੀਆਂ।
ਅੱਛਾ, ਹਾਂ ਹੈ ਤਾਂ ਸਲੱਬ ਹੀ।
ਨਹੀਂ, ਉਹ ਜਿਹੜੀਆਂ ਲਾਲ ਹੁੰਦੀਆਂ ਨੇ, ਮੋਟੀਆਂ ਮੋਟੀਆਂ ਹੀ ਹੁੰਦੀਆਂ ਉਹ, ਉਹਦਾ ਚਾਰ ਪਾਉਂਦੇ ਆ ਮੋਟੀਆਂ ਮੋਟੀਆਂ।
ਨਹੀਂ, ਪਰ ਇਹ ਪਤਾ ਕੀ ਆ, ਉਹ ਤਾਂ ਆਪਾਂ ਬਾਜ਼ਾਰੋਂ ਲਿਆਉਣੇ ਹੁੰਦੇ ਆ, ਪਰ ਇਹਨਾਂ ਦਾ ਵੀ ਵਧੀਆ ਅਚਾਰ ਪੈ ਜਾਂਦਾ।
ਹਾਂ,
ਮੇਰਾ ਸੋਹਣੀਆਂ ਬਹੁਤ ਲੱਗਦੀਆਂ, ਮੈਂ ਤਾਂ ਕੰਚ ਦੇ ਡੱਬੇ 'ਚ ਪਾਈ,
ਨਹੀਂ, ਪਰ ਉਦੋਂ ਪਾਉਣੀਆਂ ਸੀ ਨਾ, ਹੁਣ ਤਾਂ ਸੁੱਕ ਗਈਆਂ।
ਉਦੋਂ ਲਾਲ ਨਹੀਂ ਹੋਈਆਂ ਸੀ।
ਹਾਂ, ਨਹੀਂ ਲਾਲ ਹੀ ਸੀ, ਨਹੀਂ ਲਾਲ ਸੀ, ਖਰਾਬ ਹੋ ਗਈ।
ਲਾਲ ਸੀ, ਆ ਖਰਾਬ ਹੋ ਗਈ। ਅੱਛਾ, ਹਾਂ ਸੀ।
ਹੁਣ ਧੁੱਪ ਤਾਂ ਇਹਨਾਂ ਨੂੰ ਜੇ ਧੁੱਪੇ ਸੁਕਾਉਣੇ ਤਾਂ ਹੋਰ ਹੀ ਹੋ ਜਾਂਦੀਆਂ।
ਚੱਲ ਫਿਰ ਚਟਨੀ ਬਣਾ ਲਿਆ ਕਰੇ ਆ, ਲਾਲ ਮਿਰਚਾਂ ਦੀ ਚਟਨੀ ਬਣਾ ਲਿਆ ਕਰੇ ਇਹਨਾਂ ਦੀ।
ਨਹੀਂ, ਹਾਂ, ਵਧੀਆ ਬਣ ਗਈ।
ਆਪਣੇ ਨਾ ਉੱਥੇ ਸਾਹਮਣੇ ਸੰਗਰੂਰ ਸਾਹਮਣੇ ਆਏ ਭੈਣ ਜੀ ਸੀ, ਉਹਨਾਂ ਦੀ ਬੇਟੀ ਸੀ ਜਿੰਮੀ, ਉਹ ਕਹਿੰਦੀ ਹੁੰਦੀ ਸੀ ਆਂਟੀ ਤੁਹਾਡੇ ਲਾਲ ਮਿਰਚਾਂ ਲੱਗੀਆਂ, ਮੈਂ ਲਾਲ ਮਿਰਚਾਂ ਦੀ ਚਟਨੀ ਖਾਣੀ ਆ। ਉਹ ਖਾਂਦੀ ਲਾਲ ਮਿਰਚਾਂ ਦੀ ਚਟਨੀ ਸੀ, ਸਵਾਦ ਲੱਗਦੀ ਹੁੰਦੀ ਹੈ।
ਸਵੇਰੇ ਅੱਖਾਂ ਲਾਲ ਮਿਰਚਾਂ ਦੀ ਮੈਨੂੰ ਤਾਂ ਲੱਗਦਾ ਨਹੀਂ ਕਰੀਏ ਲਾਲ ਮਿਰਚਾਂ ਦੀ। ਲਾਲ ਲਾਲ ਚਟਨੀ ਆਓ ਆਪਣੀ ਕਰੀ
ਹੈਗੀ ਤਾਂ ਲਾਲ ਹੈ, ਪਤਾ ਨਹੀਂ ਲਾਲ ਮਿਰਚਾਂ ਮੈਨੂੰ।
ਪੁੱਛਾਂਗੇ ਸਵੇਰੇ।
ਲਓ ਵੀ ਬੀਬੀ ਨੇ ਤਾਂ ਨਹੀਂ ਬਣਾ ਕੇ ਦਿੱਤੀਆਂ ਮੱਠੀਆਂ, ਜੇ ਤੁਸੀਂ ਬਣਾਈਆਂ ਤਾਂ ਸਾਨੂੰ ਭੇਜ ਦਿਓ।
ਆਹੋ,
ਅੱਜ ਨਾ ਮੇਰੇ ਪਤਾ ਨਹੀਂ ਕਿਉਂ ਅੱਜ ਜੀ ਕਰ ਰਿਹਾ ਸੀ।
ਤੇ ਹੁਣ ਗੁੜ ਪਿਆ ਲਓ।
ਹੁਣ ਤਾਂ ਹਨੇਰਾ ਜਿਹਾ ਹੋ ਗਿਆ, ਹੁਣ ਤਾਂ ਕੀ ਕਰਨਾ ਹੈ। ਜੇ ਕੱਲ ਨੂੰ ਮੀਂਹ ਆਇਆ ਕੱਲ ਨੂੰ ਸਹੀ।
ਆਹ
ਅੱਜ ਮੈਨੂੰ ਨਾ ਉਹ ਵਧੀਆ ਲੱਗਦੀਆਂ, ਇੱਕ ਤਾਂ ਚੀੜੀਆਂ ਹੁੰਦੀਆਂ, ਇੱਕ ਜਿਹੜੀਆਂ ਐ ਨੀ ਵੀ ਬਿਸਕੁਟਾਂ ਵਾਂਗੂ ਟੁੱਟਦੀਆਂ, ਉਹ ਮੈਨੂੰ ਬੜੀਆਂ ਵਧੀਆ ਲੱਗਦੀਆਂ। ਉੱਥੇ ਸਾਡੇ ਸ਼ਵਿੰਦਰ ਮੈਡਮ ਸੀਗੇ ਗੱਗੜਪੁਰ, ਤੇ ਉਹਨਾਂ ਦੇ ਉਹਦੇ ਮਦਰ ਇਨ ਲਾ ਬਣਾਉਂਦੇ ਹੁੰਦੇ ਸੀ, ਤੇ ਉਹ ਜਦੋਂ ਲਿਆਉਂਦੀ ਹੁੰਦੀ ਸੀ ਉਹ ਇੰਨੀਆਂ ਵਧੀਆ ਮੱਠੀਆਂ ਹੁੰਦੀਆਂ ਸੀ, ਖਾਣ ਨੂੰ ਜੀ ਕਰੀ ਕਰੀ ਜਾਂਦਾ ਸੀ।
ਅੱਛਾ,
ਤੇ ਜੇ ਹੁਣ ਮੈਂ ਉੱਥੇ ਹੁੰਦੀ ਤਾਂ ਉਹਨੂੰ ਕਹਿੰਦੀ ਵੀ ਮੈਨੂੰ ਲਿਆ ਕੇ ਦੇ ਬਣਵਾ ਕੇ, ਤੇ ਹੁਣ ਆ ਹੀ ਦੂਰ ਗਏ।
ਉਹ ਬਣ ਜਾਣੀ ਇਹਦੇ ਨਾਲ।
ਚੱਲ ਦੇਖ ਲਾਂਗੇ।
ਕਹਿੰਦੇ ਹੁੰਦੇ ਆ ਨਾ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਕੰਧਾਂ ਵੀ ਸੁਣ ਲੈਂਦੀਆਂ ਨੇ। ਤੇ ਤੁਹਾਡੇ ਤਾਂ ਮੈਂ ਸਾਹਮਣੇ ਖੜ ਕੇ ਕਹਿ ਰਹੀ ਆ ਕਿ ਮੈਨੂੰ ਮੱਠੀਆਂ ਭੇਜ ਦਿਓ, ਤੁਸੀਂ ਤਾਂ ਸੁਣ ਹੀ ਰਹੇ ਹੋ ਨਾ। ਜੇ ਕੰਧਾਂ ਸੁਣ ਸਕਦੀਆਂ ਤੇ ਤੁਸੀਂ ਨਹੀਂ ਸੁਣ ਸਕਦੇ? ਤੇ ਅੱਜ ਆਪਾਂ ਇਸੇ ਤੇ ਹੀ ਗੱਲ ਕਰਦੇ ਆਂ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ। ਤੁਸੀਂ ਵੀ ਜਵਾਬ ਦਿਓ, ਠੀਕ ਹੈ ਜੀ, ਵੀ ਮੈਂ ਸਹੀ ਕਿਹਾ? ਭੈਣਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਗੱਲ ਸਹੀ ਹੈ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਸੱਚੀ ਹੁੰਦੇ ਆ ਕੰਧਾਂ ਦੇ ਕੰਨ। ਜੇ ਛੋਟੇ ਹੁੰਦੇ ਸੀ ਉਦੋਂ ਜਮਾਂ ਹੀ ਇਹ ਗੱਲ ਸਮਝ ਨਹੀਂ ਆਉਂਦੀ ਹੁੰਦੀ ਸੀਗੀ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਤੇ ਪਰ ਹੁਣ ਤਾਂ ਇਹ ਪੂਰੀ ਐਨ ਚੰਗੀ ਤਰ੍ਹਾਂ ਸਮਝ ਆਈ ਹੋਈ ਆ ਕਿ ਕੰਧਾਂ ਦੇ ਕੰਨ ਕਿਵੇਂ ਹੁੰਦੇ ਆ। ਤੇ ਮੈਂ ਹੁਣੇ ਬੀਬੀ ਨਾਲ ਗੱਲ ਕਰ ਰਹੀ ਸੀ, ਮੈਂ ਕਿਹਾ ਬੀਬੀ ਕੰਧਾਂ ਦੇ ਵੀ ਕੰਨ ਹੁੰਦੇ ਆ ਹਨਾ, ਤੇ ਬੀਬੀ ਕਹਿੰਦੀ ਹਾਂ, ਕਈ ਵਾਰੀ ਬੁੜੀਆਂ ਕੰਧ ਨਾਲ ਕੰਨ ਲਾ ਕੇ ਸੁਣ ਵੀ ਲੈਂਦੀਆਂ ਨੇ। ਬੀਬੀ ਨੇ ਵਿਚਾਰੀ ਨੇ ਆਪਦੇ ਹਿਸਾਬ ਨਾਲ ਜਵਾਬ ਦੇਤਾ, ਕਹਿੰਦੀ ਹਾਂ ਬੁੜੀਆਂ ਕੰਨ ਐ ਨਾ ਕੰਨ ਲਾ ਕੇ ਕੰਧ ਨਾਲ ਤੇ ਐ ਸੁਣ ਵੀ ਲੈਂਦੀਆਂ ਨੇ। ਤੇ ਚਲੋ ਉਹਨਾਂ ਨੇ ਵਿਚਾਰਿਆਂ ਨੇ ਜਿਹੜਾ ਕੁਝ ਦੇਖਿਆ ਹੈਗਾ ਉਸ ਹਿਸਾਬ ਨਾਲ ਦੱਸਤਾ ਵੀ ਕੰਧਾਂ ਦੇ ਕੰਨ ਹੁੰਦੇ ਆ, ਪਰ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੰਧਾਂ ਦੇ ਕੰਨ ਹੁੰਦੇ ਆ ਵੀ ਆਪਾਂ ਕੰਨ ਲਾ ਕੇ ਸੁਣਦੇ ਆ ਤਾਂ ਕਰਕੇ ਕਹਿੰਦੇ ਆ। ਤੇ ਇਹਦਾ ਮਤਲਬ ਕੁਝ ਹੋਰ ਹੁੰਦਾ ਹੈ। ਤੁਸੀਂ ਵੀ ਸਮਝ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦੀ ਆ, ਹਨਾ। ਤੇ ਚਲੋ ਆਪਾਂ ਫੇਰ ਗੱਲ ਕਰਦੇ ਹਾਂ ਕੰਧਾਂ ਦੇ ਕੰਨ ਕਿਵੇਂ ਹੁੰਦੇ ਨੇ। ਕੰਧਾਂ ਦੇ ਕੰਨ ਐਵੇਂ ਹੁੰਦੇ ਨੇ ਕਿ ਆਪਾਂ ਨਾ ਕੋਈ ਗੱਲ ਕਰਦੇ ਹਾਂ, ਆਪਾਂ ਆਪਦੀ ਗੱਲ ਵੀ ਅੰਦਰ ਨਹੀਂ ਰੱਖ ਸਕਦੇ। ਕਈ ਵਾਰੀ ਇਹੋ ਜਿਹੀ ਹਾਲਤ ਹੋ ਜਾਂਦੀ ਹੈ ਵੀ ਆਪਾਂ ਆਪਦੀ ਗੱਲ ਵੀ ਅੰਦਰ ਨਹੀਂ ਰੱਖ ਸਕਦੇ, ਤੇ ਆਪਾਂ ਅਗਲੇ ਨੂੰ ਕਹਿ ਦਿੰਦੇ ਆ ਵੀ ਪਲੀਜ਼ ਤੂੰ ਨਾ ਮੇਰੀ ਇਹ ਗੱਲ ਕਰੀ ਨਾ, ਤੇ ਵੀ ਮੈਂ ਬਸ ਤੇਰੇ ਕੋਲ ਹੀ ਕਰਦੀ ਆ, ਤੂੰ ਅੱਗੇ ਇਹ ਕਰੀ ਨਾ। ਅਗਲਾ ਕਹਿੰਦਾ ਨਾ ਮੈਂ ਕਦੋਂ ਕਰਦਾ, ਮੈਂ ਤਾਂ ਅੱਗੇ ਵੀ ਨਹੀਂ ਕਦੇ ਤੇਰੀ ਗੱਲ ਕੀਤੀ ਹੈਗੀ। ਪਰ ਮੈਂ ਨਾ ਇਹ ਇੱਕ ਅਜਮਾਈ ਹੋਈ ਗੱਲ ਹੈ ਵੀ ਅਗਲਾ ਆਪਣੀ ਹੀ ਗੱਲ ਤੁਹਾਨੂੰ ਕਹਿ ਰਿਹਾ ਕਿ ਮੇਰੀ ਗੱਲ ਅੱਗੇ ਕਿਸੇ ਨੂੰ ਦੱਸੀ ਨਾ, ਮੈਂ ਤੇਰੇ ਕੋਲੇ ਕੀਤੀ ਹੈ, ਪਰ ਉਹ ਬੰਦੇ ਨੇ ਆਪਣੀ ਗੱਲ ਪਹਿਲਾਂ ਹੀ ਕਰ ਰੱਖੀ ਹੁੰਦੀ ਹੈ ਬਹੁਤ ਜਣਿਆਂ ਕੋਲੇ, ਔਰ ਤੁਹਾਨੂੰ ਕਹਿ ਰਿਹਾ ਹੁੰਦਾ ਕਿ ਮੇਰੀ ਗੱਲ ਅੱਗੇ ਦੱਸੀ ਨਾ, ਮੈਂ ਤਾਂ ਸਿਰਫ ਤੈਨੂੰ ਹੀ ਦੱਸੀ ਹੈ, ਠੀਕ ਹੈ। ਪਰ ਉਹ ਕਰ ਚੁੱਕਿਆ ਹੁੰਦਾ ਕਈਆਂ ਕੋਲੇ। ਪਹਿਲੀ ਗੱਲ ਤਾਂ ਇਹ, ਚਲੋ ਉਹ ਤਾਂ ਅਗਲੇ ਦੀ ਮਰਜ਼ੀ ਹੈ, ਕਰੀ ਜਾਵੇ ਹਨਾ, ਆਪਾਂ ਕੀ ਲੈਣਾ। ਤੇ ਇੱਕ ਗੱਲ ਹੋਰ ਕਿ ਆਪਾਂ ਆਪ ਦੀ ਕੋਈ ਨਾ ਇਹੋ ਜਿਹੀ ਗੱਲ ਹੁੰਦੀ ਹੈ ਕਈ ਵਾਰੀ ਕਿ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਕਿਹਦੇ ਕੋਲੇ ਕਰੀਏ। ਮੈਂ ਪਤਾ ਕੀ ਕਰਦੀ ਹੁੰਦੀ ਸੀਗੀ, ਮੇਰੀ ਇਹ ਆਦਤ ਸੀਗੀ ਵੀ ਕੋਈ ਵੀ ਗੱਲ ਆਪਾਂ ਵੈਸੇ ਅੰਦਰ ਰੱਖ ਨਹੀਂ ਸਕਦੇ ਹੁੰਦੇ, ਇਹ ਹਿਊਮਨ ਨੇਚਰ ਹੈ, ਮੰਨੋ ਚਾਹੇ ਨਾ ਮੰਨੋ ਤੁਸੀਂ, ਆਪਾਂ ਅੰਦਰ ਰੱਖ ਨਹੀਂ ਸਕਦੇ ਕਿਸੇ ਨੂੰ, ਤਾਂ ਆਪਾਂ ਉਹ ਗੱਲ ਦੱਸਣੀ ਹੀ ਹੁੰਦੀ ਹੈ। ਤੇ ਮੈਂ ਕੀ ਕਰਦੀ ਹੁੰਦੀ ਸੀ ਕਿ ਕਈ ਵਾਰੀ ਕੋਈ ਇਹੋ ਜਿਹੀ ਗੱਲ ਹੋ ਜਾਣੀ ਜਿਹੜਾ ਜੀ ਕਰਦਾ ਵੀ ਕਿਸੇ ਨੂੰ ਦੱਸੀਏ, ਤੇ ਆਪਾਂ ਸਭ ਤੋਂ ਵੱਡੀ ਵਧੀਆ ਤਰੀਕਾ ਸੀਗਾ ਕਿ ਆਦੇਸ਼ ਦੇ ਪਾਪਾ ਨੂੰ ਦੱਸਦੀ ਸੀ ਆ ਕੇ, ਕੋਈ ਵੀ ਗੱਲ ਹੁੰਦੀ ਉਹ ਮੈਂ ਆ ਕੇ ਉਹਨਾਂ ਨੂੰ ਦੱਸ ਦਿੰਦੀ। ਉਹ ਰਿਜ਼ਰਵ ਸੀਗੇ, ਉਹ ਮੇਰੀ ਗੱਲ ਦਾ ਬਹੁਤਾ ਜਵਾਬ ਨਹੀਂ ਸੀ ਦਿੰਦੇ, ਹੂੰ ਹਾਂ ਕਰ ਛੱਡਦੇ ਸੀ, ਪਰ ਆਪਾਂ ਆਪਦੀ ਸਾਰੀ ਸਟੋਰੀ ਸੁਣਾ ਦਈਦੀ ਸੀ ਦਿਨ ਦੀ ਹਨਾ, ਜੋ ਵੀ ਹੁੰਦੀ ਸੀ ਸਕੂਲ ਦੀ ਕੋਈ ਵੀ ਗੱਲ ਹੁੰਦੀ ਸੀ ਉਹ ਮੈਂ ਆ ਕੇ ਸਾਰੀ ਗੱਲ ਸੁਣਾ ਦੇਣੀ, ਤੇ ਆਪਾਂ ਉਹਦਾ ਮਨ ਜਿਹੜਾ ਐਨ ਹਲਕਾ ਹੋ ਜਾਈਦਾ ਸੀ ਹਨਾ। ਫਿਰ ਆਪਾਂ ਹੋਰ ਕਿਸੇ ਕੋਲ ਕਰੀਦੀ ਨਹੀਂ ਸੀ, ਕਿਉਂਕਿ ਜਾਂ ਤਾਂ ਤੁਹਾਡੀ ਮਾਂ ਕਿਸੇ ਕੋਲ ਨਹੀਂ ਦੱਸਦੀ ਤੁਹਾਡੀ ਗੱਲ, ਜਾਂ ਤੁਹਾਡੇ ਹਸਬੈਂਡ ਨਹੀਂ ਕਿਸੇ ਕੋਲ ਦੱਸਦੇ ਹੈਗੇ ਕੋਈ ਗੱਲ ਹਨਾ। ਇਸੇ ਕਰਕੇ ਇਹ ਦੋਨੋਂ ਰਿਸ਼ਤੇ ਨੇ ਜਿਹੜੇ ਇਹ ਬਹੁਤ ਮਿੱਠੇ ਨੇ, ਬਹੁਤ ਪਿਆਰੇ ਨੇ ਹਨਾ। ਤੇ ਮੈਂ ਆ ਕੇ ਸਾਰੀ ਉਹਨਾਂ ਕੋਲ ਦੱਸ ਦੇਣੀ, ਹਨਾ। ਹੁਣ ਮੈਂ ਮਤਲਬ ਕਿ ਥੋੜੀ ਜਿਹੀ ਹੋਰ ਵੀ ਵੱਧ ਸਿਆਣੀ ਹੋ ਗਈ, ਹੁਣ ਮੈਂ ਗੱਲ ਜਮੇ ਨਹੀਂ ਕਰਦੀ ਹੈਗੀ। ਕੋਈ ਮੇਰੇ ਕੋਲ ਗੱਲ ਕਰੇ, ਮੈਂ ਛੇਤੀ ਕਰਦੀ ਨਹੀਂ ਹੈਗੀ। ਤੇ ਵੈਸੇ ਕਰਨੀ ਨਹੀਂ ਚਾਹੀਦੀ, ਕਿਉਂਕਿ ਜਿਹੜੀ ਗੱਲ ਤੁਸੀਂ ਐਂ ਸੋਚੋ ਵੀ ਜੇ ਤੁਸੀਂ ਆਪਦੀ ਗੱਲ ਆਪਦੇ ਕੋਲ ਨਹੀਂ ਰੱਖ ਸਕਦੇ ਤਾਂ ਤੁਸੀਂ ਦੂਜੇ ਤੋਂ ਕਿਵੇਂ ਉਮੀਦ ਕਰਦੇ ਆ ਵੀ ਦੂਜਾ ਤੁਹਾਡੀ ਗੱਲ ਹੈ ਜਿਹੜੀ ਉਹ ਆਪਦੇ ਅੰਦਰ ਹੀ ਰੱਖ ਲੂਗਾ, ਹਨਾ। ਤੇ ਇਸ ਕਰਕੇ ਪਹਿਲੀ ਗੱਲ ਤਾਂ ਕਦੇ ਕਿਸੇ ਕੋਲੇ ਗੱਲ ਆਪਦੀ ਕਰਨੀ ਹੀ ਨਹੀਂ ਚਾਹੀਦੀ। ਕੀ ਲੋੜ ਕੀ ਪਈ ਆ ਆਪਾਂ ਨੂੰ ਗੱਲ ਕਰਨ ਦੀ, ਹਨਾ। ਤੇ ਆਪਣਾ ਮਸਲਾ, ਆਪਣੇ ਘਰ ਦੀ ਗੱਲ, ਆਪਦੀ ਹੋਈ ਗੱਲ, ਤੇ ਆਪਾਂ ਅਗਲੇ ਨੂੰ ਕਾਹਦੇ ਵਾਸਤੇ ਦੱਸ ਰਹੇ ਹਾਂ? ਪਹਿਲਾਂ ਤਾਂ ਦੱਸੋ ਹੀ ਨਾ ਤੁਸੀਂ। ਪਹਿਲਾਂ ਤੁਸੀਂ ਦੱਸਦੇ ਹੋ, ਫਿਰ ਅਗਲੇ ਨੂੰ ਕਹਿੰਦੇ ਹੋ ਕਿ ਤੁਸੀਂ ਮੇਰੀ ਗੱਲ ਅੱਗੇ ਨਾ ਦੱਸਿਓ, ਤੇ ਫਿਰ ਟੈਨਸ਼ਨ ਵੀ ਅਗਲਾ ਦੱਸ ਨਾ ਦੇਵੇ, ਅਗਲਾ ਦੱਸ ਨਾ ਦੇਵੇ, ਹਨਾ। ਇਹ ਟੈਨਸ਼ਨ ਆਪਾਂ ਨੂੰ ਲੈਣ ਦੀ ਲੋੜ ਹੀ ਕੀ ਹੈ? ਇਸ ਕਰਕੇ ਆਪਾਂ ਤਾਂ ਹੁਣ ਇੰਨੇ ਕੁ ਸਿਆਣੇ ਹੋ ਗਏ ਕਿ ਆਪਾਂ ਕਿਸੇ ਕੋਲੇ ਕੋਈ ਗੱਲ ਕਰੀਦੀ ਨਹੀਂ ਹੈਗੀ। ਸੁਣੇ ਦੀਆਂ ਸਭ ਦੀਆਂ ਨੇ, ਪਰ ਕਰਦੀ ਮੈਂ ਕਿਸੇ ਦੀ ਨਹੀਂ ਹੈਗੀ ਕਿਸੇ ਕੋਲੇ, ਤੇ ਇਹ ਆਪਣਾ ਪੱਕਾ ਅਸੂਲ ਹੈ। ਪਰ ਮੈਂ ਦੇਖਿਆ ਵੀ ਕੋਈ ਕਿਸੇ ਦੀ ਗੱਲ ਰੱਖਦਾ ਨਹੀਂ ਹੈ। ਉਮੀਦ ਨਾ ਕਰੋ ਕਿ ਰੱਖੂਗਾ ਕੋਈ। ਜੇ ਤੁਸੀਂ ਦੋ ਜਣਿਆਂ ਨੇ ਬੈਠ ਕੇ ਗੱਲ ਕਰ ਲਈ ਨਾ, ਬੰਦ ਕਮਰੇ 'ਚ ਬੈਠ ਕੇ ਗੱਲ ਕਰ ਲਈ, ਤੇ ਤੁਹਾਡਾ ਉਹ ਬਹੁਤ ਵਿਸ਼ਵਾਸ ਪਾਤਰ ਹੈ, ਤੁਸੀਂ ਸਮਝਦੇ ਹੋ ਇਹ ਬੰਦਾ ਕਰਦਾ ਹੀ ਨਹੀਂ ਹੈਗਾ ਮੇਰੀ ਗੱਲ ਕਿਤੇ, ਮਤ ਸੋਚੋ, ਭੁੱਲ ਜਾਓ ਕਿ ਨਹੀਂ ਕਰਦਾ। ਕੋਈ ਵੀ ਇਨਸਾਨ ਮੈਨੂੰ ਲੱਗਦਾ ਹੈ, ਮੈਨੂੰ ਤਾਂ ਨਹੀਂ ਅੱਜ ਤੱਕ ਇਹੋ ਜਿਹਾ ਟੱਕਰਿਆ ਜਿਹੜਾ ਤੁਹਾਡੀ ਗੱਲ ਅੱਗੇ ਨਾ ਕਰੇ। ਬਹੁਤ ਨੇੜੇ ਤੋਂ ਨੇੜੇ ਦੇ ਰਿਸ਼ਤੇ ਹੁੰਦੇ ਆ, ਪਰ ਤੁਹਾਨੂੰ ਵੀ ਉਹ ਘੁੰਮ ਘੁਮਾ ਕੇ ਗੱਲ ਤੁਹਾਡੇ ਕੋਲੇ ਆਉਣੀ ਹੁੰਦੀ ਹੈ ਔਰ ਤੁਹਾਨੂੰ ਉਹ ਪਤਾ ਲੱਗ ਵੀ ਜਾਂਦੀ ਹੈ ਵੀ ਹਾਂ, ਮੈਂ ਉਹ ਬੰਦੇ ਤੇ ਇੰਨਾ ਵਿਸ਼ਵਾਸ ਕਰਕੇ ਉਹਦੇ ਕੋਲੇ ਗੱਲ ਕਰੀ ਸੀ, ਉਹ ਬੰਦੇ ਨੇ ਅੱਗੇ ਫਲਾਣੇ ਕੋਲੇ ਕਰਤੀ, ਹੈ ਨਾ। ਗੱਲ ਭਾਵੇਂ ਕੁਝ ਖਾਸ ਨਾ ਹੋਵੇ, ਬਹੁਤ ਛੋਟੀ ਹੋਵੇ, ਪਰ ਉਹ ਵਿਸ਼ਵਾਸ ਹੈ ਜਿਹੜਾ ਉਹ ਤੁਹਾਡਾ ਤੋੜ ਦਿੰਦੀ ਹੈ। ਤੇ ਮੈਨੂੰ ਤਾਂ ਹੁਣ ਐਂ ਲੱਗਦਾ ਹੁੰਦਾ ਵੀ ਕਿਸੇ ਤੇ ਵੀ ਤੁਸੀਂ ਇੰਨਾ ਵਿਸ਼ਵਾਸ ਨਹੀਂ ਕਰ ਸਕਦੇ, ਇਸ ਕਰਕੇ ਇਹ ਗੱਲ ਹੈ ਜਿਹੜੀ ਉਹ ਨਾ ਕਰੋ। ਸੋ ਇਸ ਤਰ੍ਹਾਂ ਹੁੰਦੇ ਨੇ ਜੀ ਕੰਧਾਂ ਦੇ ਕੰਨ ਕਿ ਤੁਸੀਂ ਇੱਕ ਕੋਲੇ ਗੱਲ ਕੀਤੀ, ਅਗਲੇ ਨੂੰ ਕਿਹਾ ਕਿ ਪਲੀਜ਼ ਮੇਰੀ ਇਹ ਗੱਲ ਅੱਗੇ ਨਾ ਕਰੀ, ਮੈਂ ਤੈਨੂੰ ਦੱਸਦੀ ਆ। ਉਮੀਦ ਨਾ ਕਰੋ ਕਿ ਉਹ ਅੱਗੇ ਨਹੀਂ ਦੱਸੂਗਾ, ਉਹ ਤਾਂ ਦੱਸੂਗਾ ਹੀ ਦੱਸੂਗਾ, ਕਿਉਂਕਿ ਕੰਧਾਂ ਦੇ ਕੰਨ ਹੁੰਦੇ ਆ। ਇਸ ਕਰਕੇ ਉਹ ਗੱਲ ਹੈ ਜਿਹੜੀ ਅੱਗੇ ਜ਼ਹਿਰ ਦੀ ਤਰ੍ਹਾਂ ਫੈਲਦੀ ਜਾਂਦੀ ਹੈ, ਫੈਲਦੀ ਜਾਂਦੀ ਹੈ। ਬਹੁਤ ਸਾਰੀਆਂ ਗੱਲਾਂ ਤਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੇ ਰਿਸ਼ਤੇ ਖਰਾਬ ਕਰ ਦਿੰਦੀਆਂ ਨੇ, ਔਰ ਰਿਸ਼ਤੇ ਇਹੀ ਗੱਲਾਂ ਤਾਂ ਖਰਾਬ ਕਰਦੀਆਂ ਨੇ, ਇਹ ਚੁਗਲੀਆਂ ਹੀ ਹੁੰਦੀਆਂ ਨੇ, ਇਹਨੂੰ ਚੁਗਲੀ ਕਹਿੰਦੇ ਹੁੰਦੇ ਆਪਾਂ। ਕਿ ਜਿਹੜੀ ਆਪਦੀ ਗੱਲ ਤਾਂ ਤੁਸੀਂ ਇਹੋ ਜਿਹੀ ਕੋਈ ਦੱਸਦੇ ਨਹੀਂ ਹੈਗੇ ਅਗਲੇ ਨੂੰ ਵੀ ਜਿਹੜੀ ਕਿਸੇ ਕੋਲੇ ਨਾ ਕੀਤੀ ਜਾਵੇ। ਕੋਈ ਕਿਸੇ ਦੀ ਹੋਈ ਹੁੰਦੀ ਹੈ ਜਿਹੜੀ ਆਪਾਂ ਸਵਾਦ ਲੈ ਲੈ ਕੇ ਦੂਜੇ ਕੋਲ ਕਰਦੇ ਹਾਂ, ਹਨਾ। ਸਵਾਦ ਲੈਂਦੇ ਹਾਂ ਆਪਾਂ, ਦੁਨੀਆ ਇਹ ਸਵਾਦ ਲੈਂਦੀ ਹੈ। ਸਵਾਦ ਲੈ ਲੈ ਕੇ ਜਿਹੜਾ ਕੋਈ ਅਗਲੇ ਦੀ ਨੈਗੇਟਿਵ ਪੁਆਇੰਟ ਹੁੰਦਾ ਜਾਂ ਉਹਦੀ ਜਿਹਦੇ 'ਚ ਉਹਦੀ ਡਿਸਰਿਸਪੈਕਟ ਹੋਵੇ ਜਾਂ ਜਿਹਦੇ ਵਿੱਚ ਉਹਦੀ ਬੇਇੱਜ਼ਤੀ ਹੋਵੇ, ਉਹ ਗੱਲਾਂ ਆਪਾਂ ਦੂਜਿਆਂ ਦੀਆਂ ਚੱਕਦੇ ਹਾਂ ਔਰ ਦੂਜਿਆਂ ਕੋਲੇ ਕਰਦੇ ਹਾਂ। ਤੇ ਫਿਰ ਆਪਾਂ ਕਹਿੰਦੇ ਹਾਂ ਵੀ ਮੈਂ ਤਾਂ ਤੈਨੂੰ ਦੱਸੀ ਆ, ਇਹ ਮੈਨੂੰ ਪਤਾ ਲੱਗੀ ਸੀ ਕਿਸੇ ਤੋਂ, ਪਰ ਪਲੀਜ਼ ਤੂੰ ਕਿਸੇ ਨੂੰ ਦੱਸੀ ਨਾ। ਪਰ ਅਗਲਾ ਨਹੀਂ ਰੱਖਦਾ ਆਪਦੇ ਕੋਲੇ, ਠੀਕ ਹੈ ਜੀ, ਕਿਉਂਕਿ ਅਗਲੇ ਨੂੰ ਤਾਂ ਮੌਕਾ ਚਾਹੀਦਾ ਹੁੰਦਾ, ਅਗਲੇ ਨੂੰ ਤਾਂ ਪੁਆਇੰਟ ਚਾਹੀਦਾ ਹੁੰਦਾ, ਕੋਈ ਨੈਗੇਟਿਵ ਪੁਆਇੰਟ ਹੈ ਜਿਹੜਾ। ਕਿਉਂਕਿ ਸਾਡੀ ਆਦਤ ਕੀ ਹੈ, ਅਸੀਂ ਵਧੀਆ ਵਧੀਆ ਚੀਜ਼ਾਂ ਨਹੀਂ ਦੇਖਣੀਆਂ ਚਾਹੁੰਦੇ ਕਿਸੇ ਦੇ ਵਿੱਚ। ਅਸੀਂ ਜਿਹੜਾ ਉਹਦਾ ਕੋਈ ਮਾੜੀ ਗੱਲ ਹੈ, ਕੋਈ ਨੈਗੇਟਿਵ ਪੁਆਇੰਟ ਹੈਗਾ, ਉਹਨੂੰ ਅਸੀਂ ਝੱਟ ਫੜ ਲੈਂਦੇ ਹਾਂ।
ਹੁਣ ਆਪਾਂ ਅਗਲੇ ਦੇ ਵਿਆਹ ਸ਼ਾਦੀ ਜਾਂਦੇ ਆ ਕਿਸੇ ਦੇ, ਇਹ ਗੱਲਾਂ ਸੱਚ ਨੇ ਵੈਸੇ ਤਾਂ ਇਹ ਸੱਚ ਨੇ, ਠੀਕ ਹੈ, ਪਰ ਤੁਹਾਨੂੰ ਇਹ ਤੁਸੀਂ ਮੇਰੇ ਨਾਲ ਸਹਿਮਤ ਹੁੰਦੇ ਹੋ ਜਾਂ ਨਹੀਂ ਹੁੰਦੇ ਉਹ ਮੈਨੂੰ ਨਹੀਂ ਪਤਾ। ਤੇ ਹੁਣ ਆਪਾਂ ਕਿਸੇ ਦੀ ਮੈਰਿਜ ਤੇ ਜਾਂਦੇ ਹਾਂ, ਹੁਣ ਜਿਹੜਾ ਕੋਈ ਫੰਕਸ਼ਨ ਰੱਖਦਾ ਹੈ, ਆਪਾਂ ਨੂੰ ਬੁਲਾਉਂਦਾ ਹੈ, ਤੇ ਉਹਦਾ ਪੂਰਾ ਜ਼ੋਰ ਲੱਗਿਆ ਹੁੰਦਾ ਕਿ ਸਾਰੇ ਮੇਰੇ ਫੰਕਸ਼ਨ ਨੂੰ ਚੰਗਾ ਚੰਗਾ ਕਹਿਣ ਤੇ ਮਤਲਬ ਕਿ ਵਡਿਆਈ ਹੋਵੇ ਮੇਰੀ, ਹਨਾ। ਹਰ ਬੰਦਾ ਇਹ ਭਾਲਦਾ ਕਿ ਮੇਰੀ ਵਡਿਆਈ ਹੋਵੇ, ਕੋਈ ਨਹੀਂ ਚਾਹੁੰਦਾ ਕਿ ਮੇਰੀ ਨਿੰਦਿਆ ਹੋਵੇ। ਤੇ ਹੁਣ ਉਹ ਬੰਦੇ ਨੇ ਫੰਕਸ਼ਨ ਰੱਖਿਆ ਕਿਸੇ ਨੇ, ਉਹਨੇ ਤੁਹਾਨੂੰ ਬੁਲਾਇਆ ਹੈ, ਤੇ ਤੁਸੀਂ ਕੀ ਕਰਨਾ ਹੈ? ਇੰਜੋਏ ਕਰਦੇ ਹੋ, ਸਾਰਾ ਕੁਝ ਖਾਂਦੇ ਹੋ, ਸਾਰੀਆਂ ਚੀਜ਼ਾਂ ਟੇਸਟ ਕਰਦੇ ਹੋ, ਪਰ ਜਦੋਂ ਤੁਸੀਂ ਬਾਹਰ ਆਉਂਦੇ ਹੋ, ਚਾਹੇ ਤੁਸੀਂ ਹਸਬੈਂਡ ਵਾਈਫ ਗਏ ਹੋ, ਚਾਹੇ ਤੁਹਾਡਾ ਕੋਈ ਹੋਰ ਰਿਲੇਟਿਵ ਗਿਆ, ਨਾਲ ਦੀ ਨਾਲ ਬਾਹਰ ਆ ਕੇ ਤੁਸੀਂ ਉੱਥੋਂ ਪੈਲਸ ਦਾ ਗੇਟ ਲੰਘਦੇ ਹੋ, ਲੰਘਣ ਸਾਰ ਕਿਵੇਂ ਸੀਗਾ ਵਿਆਹ, ਬਾਕੀ ਤਾਂ ਸਾਰਾ ਕੁਝ ਠੀਕ ਸੀਗਾ, ਫਲਾਨੀ ਚੀਜ਼ ਸਵਾਦ ਨਹੀਂ ਸੀ। ਜਿਹੜੀਆਂ ਚੀਜ਼ਾਂ ਸਵਾਦ ਸੀ ਉਹਨਾਂ ਦਾ ਤਾਂ ਨਾਂ ਹੀ ਨਹੀਂ ਲੈਂਦੇ ਕਿ ਆਹ ਚੀਜ਼ਾਂ ਸਵਾਦ ਸੀ, ਜਿਹੜੀ ਸਵਾਦ ਨਹੀਂ ਸੀ ਉਹ ਅਸੀਂ ਕਹਿ ਦਿੰਦੇ ਹਾਂ ਹੁਣ ਤਾਂ ਸਾਰਾ ਕੁਝ ਠੀਕ ਸੀ, ਬਸ ਆਹ ਚੀਜ਼ ਵਧੀਆ ਨਹੀਂ ਸੀਗੀ, ਇੰਨਾ ਪੈਸਾ ਲਾਤਾ, ਇੱਥੇ ਆ ਕੇ ਪਤਾ ਨਹੀਂ ਕੀ ਹੋ ਗਿਆ। ਤੇ ਅਗਲੇ ਦੀ ਸਾਰੀ ਜਿਹੜੀ ਕੀਤੀ ਕਰਾਈ ਹੈ ਉਹਦੇ ਤੇ ਝੱਟ ਅਸੀਂ ਪਾਣੀ ਫੇਰ ਦਿੰਦੇ ਹਾਂ, ਠੀਕ ਹੈ ਜੀ, ਕਿਉਂਕਿ ਸਾਡੀ ਆਦਤ ਹੈ ਕਿ ਅਸੀਂ ਬੰਦੇ ਦੇ ਨੁਕਸ ਲੱਭਣੇ ਆ, ਸਾਨੂੰ ਨੁਕਸ ਲੱਭਣੇ ਵਧੀਆ ਲੱਗਦੇ ਨੇ। ਪਰ ਜੇ ਤੁਸੀਂ ਅਗਲੇ ਐਂ ਸੋਚ ਕੇ ਜਾਓ ਨਾ ਕਿ ਮੈਂ ਹਰ ਇੱਕ ਚੀਜ਼ ਨੂੰ ਇਸ ਤਰ੍ਹਾਂ ਦੇਖਣਾ ਹੈ, ਪੋਜ਼ਿਟਿਵ ਵੇ 'ਚ ਲੈਣਾ ਹੈ, ਤੇ ਫਿਰ ਤੁਸੀਂ ਉਹਦੇ ਨੁਕਸ ਆ ਜਿਹੜੇ ਤੁਹਾਨੂੰ ਲੱਭਣੇ ਨਹੀਂ ਆ। ਪਰ ਜਦੋਂ ਅਸੀਂ ਨੁਕਸ ਲੱਭਣੇ ਚਾਹੀਏ ਤਾਂ ਸਾਨੂੰ ਉਹਦੇ ਵਿੱਚ ਕੋਈ ਅਛਾਈ ਨਜ਼ਰ ਆਊਗੀ ਨਹੀਂ, ਸਾਨੂੰ ਸਾਰੇ ਨੁਕਸ ਹੀ ਲੱਭਣਗੇ। ਤੇ ਇਸ ਕਰਕੇ ਕੋਸ਼ਿਸ਼ ਇਹੀ ਕਰਨੀ ਆ ਕਿ ਜੇ ਕਿਸੇ ਦੇ ਜਾਣਾ ਹੈ, ਕਿਤੇ ਵੀ ਜਾਣਾ ਹੈ, ਤਾਂ ਵੈਸੇ ਨਹੀਂ ਜਾਣਾ ਜਾਂ ਜਾਣਾ ਉਹਦੀ ਤਾਂ ਮਸਲਾ ਹੀ ਨਹੀਂ ਹੈਗਾ। ਵੈਸੇ ਹੀ ਤੁਸੀਂ ਕਿਸੇ ਵੀ ਬੰਦੇ ਨੂੰ, ਕਿਸੇ ਨਾਲ ਤੁਹਾਡੇ ਵਧੀਆ ਅੱਛੇ ਰਿਲੇਸ਼ਨ ਨੇ ਜਾਂ ਨਹੀਂ ਵੀ ਹੈਗੇ, ਤੁਹਾਡੇ ਕੁਲੀਗ ਹੈ, ਤੁਸੀਂ ਗਲੀ ਗੁਆਂਢ ਚੋਂ, ਤਾਂ ਉਹਨੂੰ ਤੁਸੀਂ ਪੋਜ਼ਿਟਿਵ ਵੇ ਨਾਲ ਲਓ, ਪੋਜ਼ਿਟਿਵ ਨਿਗਾਹ ਨਾਲ ਦੇਖੋ, ਤਾਂ ਤੁਹਾਨੂੰ ਉਹ ਬੰਦਾ ਇੰਨਾ ਜ਼ਿਆਦਾ ਵਧੀਆ ਲੱਗੂਗਾ, ਤੁਹਾਨੂੰ ਉਹਦੇ ਵਿੱਚ ਕੋਈ ਨੁਕਸ ਨਜ਼ਰ ਹੀ ਨਹੀਂ ਆਉਣਾ। ਪਰ ਜੇ ਤੁਸੀਂ ਇਹ ਸੋਚ ਲਿਆ ਕਿ ਇਹ ਬੰਦਾ ਵਧੀਆ ਨਹੀਂ ਹੈ, ਤਾਂ ਉਹਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਨੁਕਸ ਲੱਭ ਲਓ, ਤੁਹਾਨੂੰ ਇੰਨੀਆਂ ਬੁਰਾਈਆਂ ਲੱਭ ਜਾਣਗੀਆਂ ਉਹਦੇ ਵਿੱਚ, ਬਸ ਪੁੱਛੋ ਹੀ ਨਾ। ਠੀਕ ਹੈ ਜੀ। ਸੋ ਇੱਕ ਤਾਂ ਤੁਸੀਂ ਪੋਜ਼ਿਟਿਵ ਰਹੋ ਪਲੀਜ਼, ਸਾਰੇ ਜਾਣੇ ਕੋਸ਼ਿਸ਼ ਕਰੋ ਕਿ ਪੋਜ਼ਿਟਿਵ ਰਹੋ। ਤੇ ਇੱਕ ਹੈਗਾ ਕਿ ਤੁਸੀਂ ਕਿਸੇ ਦੀ ਗੱਲ ਆ ਜਿਹੜੀ ਉਹ ਕਦੇ ਨਾ ਕਰੋ। ਜਿਹੜੀ ਚੁਗਲੀ ਹੈ ਇਹ ਸਭ ਤੋਂ ਵੱਧ ਮਾੜੀ ਹੈ, ਸਭ ਤੋਂ ਵੱਧ ਇਹ ਰਿਸ਼ਤੇ ਖਰਾਬ ਕਰਦੀ ਹੈ। ਸੋ ਚੁਗਲੀ ਤੋਂ ਬਚੋ ਤੇ ਕਦੇ ਇਹ ਗੱਲ ਨਾ ਸੋਚਿਓ ਕਿ ਜਿਹੜੀ ਗੱਲ ਮੈਂ ਕਿਸੇ ਕੋਲੇ ਕੀਤੀ ਹੈ ਇਹ ਅੱਗੇ ਨਹੀਂ ਜਾਣੀ। ਕਈ ਵਾਰੀ ਨਾ ਤੁਹਾਨੂੰ ਅਗਲੇ ਤੇ ਇੰਨਾ ਕੁ ਵਿਸ਼ਵਾਸ ਹੁੰਦਾ, ਜਿਵੇਂ ਕਹਿੰਦੇ ਹੁੰਦੇ ਨਾ ਪੱਥਰ ਤੇ ਲਕੀਰ ਵਾਂਗੂ ਵਿਸ਼ਵਾਸ ਹੁੰਦਾ, ਪਰ ਉਹ ਬੰਦਾ ਵੀ ਤੁਹਾਡਾ ਵਿਸ਼ਵਾਸ ਤੋੜੂਗਾ। ਮੈਨੂੰ ਲੱਗਦਾ ਕੋਈ ਨਹੀਂ ਹੈਗਾ ਜਿਹੜਾ ਤੁਹਾਡੀ ਗੱਲ ਅੰਦਰ ਰੱਖਦੇ। ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਤੋਂ ਬਚੀਏ। ਆਪਾਂ ਲੈਣਾ ਹੀ ਕੀ ਹੈ ਫਿਰ ਵੀ ਆਪਾਂ ਫਿਰ ਪਹਿਲਾਂ ਤਾਂ ਅਗਲੇ ਨੂੰ ਦੱਸੀਏ, ਫਿਰ ਅਗਲੇ ਨੂੰ ਰੋਕੀਏ ਕਿ ਦੱਸੀ ਨਾ, ਫਿਰ ਆਪਾਂ ਇਸ ਗੱਲ ਦੀ ਟੈਨਸ਼ਨ ਲਈਏ ਕਿ ਅਗਲਾ ਕਿਤੇ ਦੱਸ ਨਾ ਦੇਵੇ, ਦੱਸ ਨਾ ਦੇਵੇ, ਤੇ ਕਾਹਦੇ ਵਾਸਤੇ ਫਿਰ ਦੱਸ ਕਰੀਏ, ਕਦੇ ਕਰਦੇ ਹੀ ਕਿਉਂ ਆਪਾਂ? ਤੇ ਫਿਰ ਆਪਾਂ ਆਪਣੇ ਅੰਦਰ ਰੱਖੀਏ। ਉਹ ਇੱਕ ਦੋ ਦਿਨ ਦੀ ਗੱਲ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਹੁੰਦੀ ਹੈ ਜਿਹੜੀ ਤੁਹਾਡੇ ਲਈ ਨਾ ਇੱਥੇ ਇੱਕ ਬੋਝ ਬਣ ਜਾਂਦੀ ਹੈ, ਤੁਸੀਂ ਉਹਨੂੰ ਬਾਹਰ ਕੱਢਣਾ ਚਾਹੁੰਦੇ ਹੁੰਦੇ ਹੋ। ਤੁਸੀਂ ਇੱਕ ਦਿਨ ਵੇਟ ਕਰੋ, ਦੋ ਦਿਨ ਵੇਟ ਕਰੋ, ਤੀਜੇ ਦਿਨ ਨੂੰ ਤੁਹਾਡੀ ਗੱਲ ਆ ਜਿਹੜੀ ਉਹ ਹਜਮ ਹੋ ਜੂਗੀ।
ਇੱਥੇ ਜਿਹੜਾ ਭਾਰ ਸੀਗਾ ਨਾ, ਉਹ ਆਪਣੇ ਆਪ ਹੀ ਚਲਿਆ ਜਾਊਗਾ। ਇਸ ਕਰਕੇ ਇੱਕ ਦੋ ਦਿਨ ਔਖੇ ਸੌਖੇ ਕੱਢ ਲਿਆ ਕਰੋ, ਉਸ ਤੋਂ ਬਾਅਦ ਗੱਲ ਹੈ ਜਿਹੜੀ ਉਹਨੇ ਡਾਈਜੈਸਟ ਹੋ ਹੀ ਜਾਣਾ ਹੁੰਦਾ, ਉਹਨੇ ਹਜਮ ਹੋ ਹੀ ਜਾਣਾ ਹੁੰਦਾ, ਠੀਕ ਹੈ, ਫਿਰ ਉਹ ਬਾਹਰ ਨਹੀਂ ਆਉਂਦੀ ਹੈਗੀ। ਤੇ ਜੇ ਆਪਾਂ ਇਹ ਆਦਤਾਂ ਨੇ ਜਿਹੜੀਆਂ ਇਹਨਾਂ ਨੂੰ ਅਡਾਪਟ ਕਰ ਲਈਏ, ਇਹਨਾਂ ਚੀਜ਼ਾਂ ਨੂੰ ਅਡਾਪਟ ਕਰ ਲਈਏ, ਤਾਂ ਆਪਾਂ ਵੀ ਸੌਖੇ ਰਹਾਂਗੇ। ਤਾਂ ਕਿਸੇ ਦਾ ਕੋਈ ਨੈਗੇਟਿਵ ਪੁਆਇੰਟ ਤੁਹਾਨੂੰ ਪਤਾ ਹੈਗਾ ਤੇ ਉਹ ਵੀ ਅੱਗੇ ਨਹੀਂ ਵਧੂਗਾ, ਹਨਾ, ਅੱਗੇ ਨਹੀਂ ਜਾਊਗਾ। ਜੇ ਆਪਾਂ ਇੱਕ ਇੱਕ ਕਰਕੇ ਆਪਣੇ 'ਚ ਸੁਧਾਰ ਕਰੀਏ ਤਾਂ ਇਹ ਦੁਨੀਆ ਸਵਰਗ ਨਾ ਬਣ ਜੇ। ਤੇ ਵੈਸੇ ਤਾਂ ਇਹ ਲੇਡੀਜ਼ ਦੇ ਵੱਸ ਦੀ ਗੱਲ ਹੁੰਦੀ ਨਹੀਂ ਹੈਗੀ, ਪਰ ਪਲੀਜ਼ ਭੈਣੋ ਕੋਸ਼ਿਸ਼ ਜ਼ਰੂਰ ਕਰਿਆ ਕਰੋ। ਬਸ ਇਹ ਸੋਚ ਲਿਆ ਕਰੋ, ਇਹ ਮੇਰਾ ਮਸਲਾ ਨਹੀਂ ਹੈਗਾ, ਇਹ ਅਗਲੇ ਦਾ ਮਸਲਾ, ਮੈਂ ਕੀ ਲੈਣਾ ਦੱਸ ਕੇ, ਮੇਰਾ ਤਾਂ ਇਹਦੇ ਵਿੱਚ ਕੁਝ ਵੀ ਨਹੀਂ ਹੈ, ਕੋਈ ਫਾਇਦਾ ਨਹੀਂ ਹੈ, ਕੋਈ ਨਫਾ ਨੁਕਸਾਨ ਹੈ ਨਹੀਂਗਾ, ਮੈਂ ਕੀ ਲੈਣਾ ਹੈ ਨਾ। ਮੈਂ ਤਾਂ ਹੁਣ ਇਹੀ ਸੋਚਦੀ ਹੁੰਦੀ ਆ ਕਿ ਇਹ ਮੇਰਾ ਮਸਲਾ ਨਹੀਂ ਹੈਗਾ ਤੇ ਮੈਂ ਇਹਦੇ ਵਿੱਚ ਨਹੀਂ ਪੈਣਾ, ਤੇ ਮੈਂ ਕਿਸੇ ਨੂੰ ਕਿਉਂ ਦੱਸਾਂ ਕਿਸੇ ਦੀ ਗੱਲ, ਜੇ ਪਤਾ ਵੀ ਲੱਗ ਗਈ ਆਪਾਂ ਕੀ ਲੈਣਾ, ਆਪਾਂ ਕੀ ਲੈਣਾ ਵਾਲੀ ਜਿਹੜੀ ਥਿਊਰੀ ਹੈ ਉਹ ਸਭ ਤੋਂ ਵਧੀਆ ਹੁੰਦੀ ਹੈ ਇਸ ਮਾਮਲੇ 'ਚ, ਜਦੋਂ ਕਿਸੇ ਦੀ ਨੈਗੇਟਿਵ ਪੁਆਇੰਟ ਤੁਹਾਨੂੰ ਪਤਾ ਹੋਣ ਉਦੋਂ, ਠੀਕ ਹੈ। ਪਰ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੋਵੇ ਤੇ ਤੁਹਾਡੇ ਥੋੜੀ ਜਿਹੀ ਹੈਲਪ ਦੇ ਨਾਲ ਅਗਲੇ ਦਾ ਕੋਈ ਫਾਇਦਾ ਹੋ ਜੇ, ਉਦੋਂ ਉੱਥੇ ਇਹ ਨਹੀਂ ਕਹਿਣਾ ਕਿ ਆਪਾਂ ਕੀ ਲੈਣਾ, ਉੱਥੇ ਆਪਾਂ ਲੈਣਾ ਹੈ, ਠੀਕ ਹੈ ਜੀ। ਮੈਨੂੰ ਲੱਗਦਾ ਕਾਫੀ ਗੱਲਾਂ ਹੋ ਗਈਆਂ, ਡਿਸਕਸ਼ਨ ਆਪਣੀ ਵਧੀਆ ਹੋ ਗਈ, ਤੇ ਹੁਣ ਆਪਾਂ ਵਲੌਗ ਨੂੰ ਇੱਥੇ ਹੀ ਕਰਦੇ ਹਾਂ ਐਂਡ, ਤੇ ਫਿਰ ਮਿਲਾਂਗੇ। ਤੇ ਇੱਕ ਦੋ ਭੈਣਾਂ ਦੇ ਮੈਂ ਨਾਮ ਲੈਣੇ ਹੈਗੇ ਆ, ਉਹ ਮੈਂ ਬੈਠ ਕੇ ਉਹਨਾਂ ਦੇ ਨਾਮ ਲੈਣੀ ਆ। ਲਓ ਜੀ, ਆਪਾਂ ਹੁਣ ਆ ਗਏ ਅੰਦਰ ਤੇ ਥੋੜੇ ਜਿਹੇ ਆਪਾਂ ਕਮੈਂਟ ਪੜ੍ਹ ਲੈਨੇ ਆ। ਕੁਝ ਭੈਣਾਂ ਦੇ ਨਾਮ ਆਪਾਂ ਜ਼ਰੂਰ ਲਵਾਂਗੇ, ਹਨਾ, ਜਿਹੜੇ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਆਪਾਂ ਨੂੰ ਕਮੈਂਟ ਕਰਦੀਆਂ ਨੇ। ਤੇ ਪਹਿਲਾ ਕਮੈਂਟ ਹੈਗਾ ਮਲਕੀਤ ਸਰਾਂ ਦੀ ਆਈਡੀ ਤੋਂ ਹੈਗਾ। God bless you, it is very sad, be strong, I know what you are going through, I lost my mother when I was 5 years old. God give you strength from California, Malkeet Kaur Sran. God give you health and happiness, God bless you. ਇਹ ਤੁਹਾਡੇ ਲਈ ਵੀ ਬਹੁਤ ਔਖਾ ਰਿਹਾ ਹੋਊਗਾ ਜੀ ਕਿ ਤੁਸੀਂ 5 ਸਾਲ ਦੇ ਸੀਗੇ ਜਦੋਂ ਤੁਹਾਡੇ ਮਦਰ ਤੁਹਾਨੂੰ ਛੱਡ ਕੇ ਚਲੇ ਗਏ। ਮਾਵਾਂ ਤੋਂ ਬਿਨਾਂ ਬੱਚਿਆਂ ਦਾ ਬਹੁਤ ਔਖਾ ਹੁੰਦਾ ਹੈ ਨਾ, ਅਸੀਂ ਸਮਝ ਸਕਦੇ ਹਾਂ ਤੁਹਾਡੀ ਪ੍ਰੋਬਲਮ ਵੀ। ਤੇ ਪ੍ਰਮਾਤਮਾ ਕਰੇ ਹੁਣ ਤੁਸੀਂ ਆਪਣੀ ਜਿਹੜੀ ਅਗਲੀ ਲਾਈਫ ਹੈ ਉਹ ਖੁਸ਼ੀ-ਖੁਸ਼ੀ ਆਪਣੇ ਬੱਚਿਆਂ ਦੇ ਵਿੱਚ ਬਿਤਾਓ। ਤੇ ਨੈਕਸਟ ਹੈ ਸੁਖਵਿੰਦਰ ਕੌਰ ਭੈਣ ਨੇ ਬਰਨਾਲੇ ਤੋਂ, ਉਹਨਾਂ ਨੇ ਵੀ ਕਮੈਂਟ ਕੀਤਾ, ਨਾ ਭੈਣੇ ਮਨ ਨਾ ਖਰਾਬ ਕਰੋ, ਇੱਥੇ ਸਾਰੇ ਹੀ ਦੁਖੀ ਨੇ। ਬਿਲਕੁਲ ਸਹੀ ਕਿਹਾ ਜੀ ਤੁਸੀਂ, ਨਾਨਕ ਦੁਖੀਆ ਸਭ ਸੰਸਾਰ, ਸਾਰੀ ਦੁਨੀਆ ਦੁਖੀ ਹੈ, ਕਿਸੇ ਨੂੰ ਕਿਸੇ ਕਿਸਮ ਦਾ, ਕਿਸੇ ਨੂੰ ਕਿਸੇ ਕਿਸਮ ਦਾ। ਮੈਂ ਸੋਚਦੀ ਹਾਂ ਕਿ ਮੈਂ ਦੁਖੀ ਹਾਂ, ਕਿਸੇ ਦਿਨ ਫੋਨ ਤੇ ਦੱਸੂ ਮੇਰਾ ਹਾਲ। ਸਭ ਕੁਝ ਹੈਗਾ, ਸਭ ਪਿਆਰ ਕਰਦੇ ਆ, ਬਸ ਇੱਕ ਘਾਟ ਹੈ ਜ਼ਿੰਦਗੀ 'ਚ, ਉਹ ਕਦੇ-ਕਦੇ ਮਨ ਉਦਾਸ ਕਰ ਦਿੰਦੀ ਹੈ, ਪਰ ਜਿੱਥੇ ਰੱਬ ਰੱਖੇ। ਬਿਲਕੁਲ ਸਹੀ ਗੱਲ ਹੈ ਜੀ। ਬਸ ਵਾਹਿਗੁਰੂ ਦਾ ਭਾਣਾ ਮੰਨ ਕੇ ਟਾਈਮ ਪਾਸ ਹੁੰਦਾ ਹੈ। ਜਸਕਰਨ ਸਿਸਟਰ, ਤੁਸੀਂ ਉਦਾਸ ਨਾ ਹੋਇਆ ਕਰੋ, ਤੁਸੀਂ ਸਾਨੂੰ ਮੋਟੀਵੇਟ ਕਰਦੇ ਹੋ, ਗੋਡ ਬਲੈਸ you sister. ਤੁਸੀਂ ਡਾਰਕ ਸੂਟ ਪਾਇਆ ਕਰੋ।
ਲਾਈਟ ਸੂਟ ਤੁਹਾਨੂੰ ਸੋਹਣੇ ਨਹੀਂ ਲੱਗਦੇ। ਓਕੇ ਕੁਲਵਿੰਦਰਜੀਤ ਕੌਰ ਪਟਿਆਲਾ, ਠੀਕ ਹੈ ਜੀ, ਜਰੂਰ ਕੱਲ ਨੂੰ ਆਪਾਂ ਲਾਈਟ ਸੂਟ ਡਾਰਕ ਸੂਟ ਪਾ ਕੇ ਵਲੌਗ ਬਣਾਵਾਂਗੇ। ਇਹ ਤਾਂ ਵੈਸੇ ਹੀ ਪਾ ਲੈਂਦੀ ਹਾਂ ਜੀ ਮੈਂ, ਲਾਈਟ ਡਾਰਕ ਹਰ ਤਰ੍ਹਾਂ ਦੇ ਪਾ ਲੈਂਦੀ ਹਾਂ, ਤੇ ਇਹੋ ਜਿਹੀ ਤਾਂ ਵੈਸੇ ਕੋਈ ਗੱਲ ਨਹੀਂ ਹੈਗੀ। ਤੇ ਆਪਾਂ ਗਰਮੀ ਕਰਕੇ ਥੋੜੇ ਜਿਹੇ ਜ਼ਿਆਦਾ ਲਾਈਟ ਪਾ ਲਈਦੇ ਨੇ, ਤੇ ਕੋਈ ਗੱਲ ਨਹੀਂ ਜੀ, ਕੱਲ ਨੂੰ ਆਪਾਂ ਡਾਰਕ ਸੂਟ ਪਾ ਕੇ ਵਲੌਗ ਬਣਾਵਾਂਗੇ। ਤੁਸੀਂ ਮੇਰਾ ਇੰਨਾ ਧਿਆਨ ਰੱਖਦੇ ਹੋ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਨੈਕਸਟ ਹੈ ਜੀ, ਕਿਹਦੇ ਕਿਹਦੇ ਦੁੱਖ ਮੈਂ ਸੁਣਾਵਾਂ ਜੀ ਤੁਹਾਨੂੰ ਸਾਰੇ ਕੋਈ ਨਾ। ਸਤਿ ਸ੍ਰੀ ਅਕਾਲ ਦੀਦੀ ਜੀ, ਮੇਰੇ ਪਾਪਾ ਨੂੰ 1 ਸਤੰਬਰ ਨੂੰ 6 ਸਾਲ ਹੋ ਜਾਣੇ, ਮੈਨੂੰ ਵੀ ਉਹਨਾਂ ਦੀ ਬਹੁਤ ਯਾਦ ਆਉਂਦੀ ਹੈ। ਮੇਰੇ ਪਾਪਾ 22 ਦਿਨ ਪਹਿਲਾਂ ਮੇਰੇ ਪਾਪਾ ਦੇ ਛੋਟੇ ਭਰਾ ਦੀ ਡੈਥ ਹੋਈ, ਮੇਰੇ ਚਾਚਾ ਜੀ ਦੀ। ਉਹ ਕਹਿੰਦੇ ਵੀ ਮੇਰੇ ਪਾਪਾ ਤੋਂ 22 ਦਿਨ ਪਹਿਲਾਂ ਮੇਰੇ ਚਾਚਾ ਜੀ ਦੀ ਡੈਥ ਹੋ ਗਈ। ਦੇਖੋ, ਇੱਕ ਘਰ ਦੇ ਵਿੱਚ ਦੋ ਭਰਾ ਨੇ ਜਿਹੜੇ ਇਸ ਤਰ੍ਹਾਂ ਚਲੇ ਜਾਣਾ ਬਹੁਤ ਔਖਾ ਹੈ ਜੀ। ਬਾਪ ਦੇ ਸਿਰ ਤੇ ਮੌਜਾਂ ਹੁੰਦੀਆਂ ਨੇ, ਉਹ ਕਿਤੋਂ ਵੀ ਨਹੀਂ ਮਿਲਦੀਆਂ ਭੈਣੇ, ਬਿਲਕੁਲ ਸੱਚ ਹੈ। ਗੁਰਮੇਲ ਕੌਰ ਸੰਗਰੂਰ। ਹਾਂਜੀ ਗੁਰਮੇਲ ਕੌਰ ਜੀ, thank you so much, ਤੁਸੀਂ ਕਮੈਂਟ ਕਰਦੇ ਹੋ, ਤੁਸੀਂ ਬਿਲਕੁਲ ਸਹੀ ਕਿਹਾ ਜੀ। ਆਦੇਸ਼ ਕਦੋਂ ਗਿਆ ਸੀ ਕੈਨੇਡਾ? ਗੁਰਵੀਰ ਸਿੰਘ ਦੀ ਆਈਡੀ ਤੋਂ ਆਇਆ। ਆਦੇਸ਼ ਜੀ ਗਿਆ ਸੀਗਾ ਅਗਸਤ 2019 ਚ। ਆਪਾਂ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦਈਏ ਅੱਗੇ, ਆਦੇਸ਼ ਗਿਆ ਸੀ ਅਗਸਤ 2019 ਦੇ ਵਿੱਚ ਤੇ ਆਦੇਸ਼ ਫਿਰ ਆ ਗਿਆ ਸੀਗਾ ਜਨਵਰੀ 2022 ਦੇ ਵਿੱਚ, ਕਿਉਂਕਿ 2 ਸਾਲਾਂ ਬਾਅਦ ਉਹਨੂੰ ਆਉਣਾ ਪੈ ਗਿਆ ਸੀ ਆਪਦੇ ਪਾਪਾ ਕਰਕੇ, ਉਹ ਬਿਮਾਰ ਸੀਗੇ ਹਨਾ, ਤੇ ਜਦੋਂ ਉਹ ਜ਼ਿਆਦਾ ਸੀਰੀਅਸ ਹੋ ਗਏ ਸੀਗੇ ਫਿਰ ਮੈਂ ਉਹਨੂੰ ਬੁਲਾ ਲਿਆ ਸੀਗਾ। ਤੇ ਆਪਣੇ ਪਾਪਾ ਦੇ ਜਾਣ ਤੋਂ 10 ਦਿਨ ਪਹਿਲਾਂ ਉਹ ਆਇਆ ਸੀਗਾ ਤੇ ਫਿਰ ਮੇਰੇ ਕੋਲੇ ਸਾਲ ਦੇ ਲਗਭਗ ਹੀ ਉਹ ਰਹਿ ਗਿਆ ਸੀਗਾ। ਤੇ ਹੁਣ ਉਹਨੂੰ 2 ਸਾਲ ਫੇਰ ਹੋਏ ਨੇ ਗਏ ਨੂੰ, ਤੇ ਪਿਛਲੇ ਸਾਲ ਮੈਂ ਉਹਦੇ ਕੋਲੇ ਚਲੀ ਗਈ ਸੀਗੀ। ਤੇ ਕੁੱਲ ਮਿਲਾ ਕੇ ਤਾਂ 4-5 ਸਾਲ ਹੋ ਗਏ, ਪਰ ਸਾਲ ਵਿੱਚੋਂ ਦੀ ਬ੍ਰੇਕ ਪੈ ਗਈ, ਉਹ ਇੱਥੇ ਆ ਗਿਆ ਸੀ। ਤੇ ਫਿਰ ਹੁਣ 4 ਸਾਲ ਹੋਏ ਨੇ, 2 ਪਹਿਲਾਂ 2 ਬਾਅਦ ਚ। ਅੱਗੇ ਨਾ ਇੱਕ ਗੁਰਦਿਆਲ ਸਿੰਘ ਦੀ ਆਈਡੀ ਤੋਂ ਆਇਆ ਸੀ, ਕਹਿੰਦੇ ਤੁਹਾਡੇ ਜਨਮ ਅਸ਼ਟਮੀ ਵਾਲੇ ਦਿਨ ਰਾਤ ਨੂੰ ਕਿੰਨਾ ਕੁ ਮੀਂਹ ਆਇਆ ਸੀ? ਰਾਤ ਆਪਣੇ ਕਿੰਨਾ ਕੁ ਮੀਂਹ ਆਇਆ ਸੀ ਬੀਬੀ? ਆਪਣੇ ਮੀਂਹ ਕਿੰਨਾ ਕੁ ਆਇਆ ਸੀ ਰਾਤ?
ਆਪਣੇ ਮੈਨੂੰ ਥੋੜਾ ਹੀ ਆਇਆ, ਬਾਹਲਾ ਤਾਂ ਨਹੀਂ ਸੀ।
ਥੋੜਾ ਹੀ ਆਇਆ, ਕਣੀਆਂ ਜਿਹੀਆਂ ਹਨਾ। ਹਾਂ, ਸਾਡੇ ਆਇਆ ਸੀਗਾ ਜੀ, ਪਰ ਬੜਾ ਜ਼ਿਆਦਾ ਨਹੀਂ ਸੀ ਆਇਆ। ਮੈਨੂੰ ਤਾਂ ਵੈਸੇ ਸਵੇਰੇ ਉੱਠ ਕੇ ਪਤਾ ਲੱਗਿਆ ਕਿ ਬਾਹਰ ਫਰਸ਼ ਤੇ ਪਾਣੀ ਖੜਾ ਥੋੜਾ ਜਿਹਾ, ਥੋੜਾ ਆਇਆ ਸੀਗਾ। ਤੇ ਨੈਕਸਟ ਹੈਗੇ ਆ ਜੀ, ਆਂਟੀ ਮੇਰੇ ਪਾਪਾ ਨੂੰ 25 ਜੁਲਾਈ ਨੂੰ ਗਿਆ 5 ਸਾਲ ਹੋ ਗਏ, ਮੰਮੀ ਇਕੱਲੇ ਰਹਿ ਗਏ ਨੇ, ਮੇਰਾ ਕੋਈ ਹੋਰ ਭੈਣ ਭਾਈ ਵੀ ਨਹੀਂ ਹੈ, ਮੈਂ ਰੋਨੀ ਆ, ਮੈਂ ਵਲੌਗ ਦੇਖ ਕੇ ਬਹੁਤ ਮੇਰਾ ਮਨ ਸ਼ਾਂਤ ਹੁੰਦਾ। ਇਹ ਤੁਹਾਡੀ ਨਾ ਜੀ ਗੱਲ ਬਿਲਕੁਲ ਸਹੀ ਹੈ ਬੇਟੇ, ਜਿਹੜਾ ਤੁਸੀਂ ਕਹਿੰਦੇ ਹੋ ਮੇਰਾ ਭੈਣ ਭਾਈ ਨਹੀਂ ਹੈਗਾ। ਮੈਂ ਇਹਦੇ ਤੇ ਨਾ ਇੱਕ ਵਲੌਗ ਜ਼ਰੂਰ ਬਣਾਉਂਗੀ ਕਿ ਜਿਹੜਾ ਇਕੱਲਾ ਬੰਦਾ ਹੁੰਦਾ ਨਾ ਜਮਾਂ ਹੀ, ਜਿਹਦਾ ਕੋਈ ਭੈਣ ਭਾਈ ਨਹੀਂ ਹੁੰਦਾ, ਭੈਣ ਭਾਈ ਜਿਹੜਾ ਸਕਾ ਹੁੰਦਾ ਉਹ ਸਕਾ ਹੀ ਹੁੰਦਾ। ਇਹ ਗੱਲ ਵੀ ਮੰਨਣੀ ਪਊਗੀ ਕਿ ਸਕਾ ਭੈਣ ਭਾਈ ਸਕਾ ਹੀ ਹੁੰਦਾ, ਜਿੰਨੇ ਮਰਜ਼ੀ ਚਾਚੇ ਤਾਏ ਮਾਮੇ ਭੂਆ ਦੇ ਬੱਚੇ ਹੋਣ, ਪਰ ਜੋ ਤੁਹਾਡਾ ਸਕਾ ਭੈਣ ਭਾਈ ਹੁੰਦਾ, ਜਿਹੜੀ ਤੁਹਾਨੂੰ ਉਹਦੀ ਸਪੋਰਟ ਹੁੰਦੀ ਹੈ, ਉਹ ਤੁਹਾਨੂੰ ਹੋਰ ਕਿਤੋਂ ਮਿਲ ਨਹੀਂ ਸਕਦੀ। ਔਰ ਮੈਂ ਸਮਝ ਸਕਦੀ ਹਾਂ ਕਿ ਤੁਸੀਂ ਇਕੱਲੇ ਆ ਜਿਹੜੇ ਉਹ ਇਸ ਦੁੱਖ ਨੂੰ ਕਿਵੇਂ ਝੱਲਦੇ ਹੋ।
ਭੈਣ ਅਮਰਜੀਤ, ਤੁਸੀਂ ਵਾਲਾਂ ਦੇ ਲਈ ਨੁਸਖਾ ਦੱਸਿਆ ਸੀ, ਉਸ ਵਿੱਚ ਤੁਸੀਂ ਮੇਥੀ ਦਾਣਾ ਦੱਸਿਆ ਸੀ, ਬਰੀਕ ਵਾਲਾ ਮੇਥੀ ਦਾਣਾ ਲੈਣਾ ਜਾਂ ਮੇਥੀ, ਜ਼ਰੂਰ ਦੱਸਿਓ। ਮੈਂ ਤਾਂ ਜੀ ਕੋਈ ਨੁਸਖਾ ਵੈਸੇ ਵਾਲਾਂ ਵਾਲਾ ਤੁਹਾਨੂੰ ਨਹੀਂ ਦੱਸਿਆ, ਤੁਹਾਨੂੰ ਭੁਲੇਖਾ ਲੱਗ ਗਿਆ ਹੋਊਗਾ, ਮੈਂ ਨਹੀਂ ਦੱਸਿਆ ਹੈਗਾ ਕੋਈ ਵੀ ਨੁਸਖਾ। ਆਪਾਂ ਤਾਂ ਇੱਕ ਦਿਨ ਡਾਈ ਵਾਲਾ ਜ਼ਰੂਰ ਦੱਸਿਆ ਸੀ ਕਿ ਕਿਹੜਾ ਕਿਹੜਾ ਕਲਰ ਲਾਉਣੀ ਆ ਤੇ ਕਿਸ ਤਰ੍ਹਾਂ ਲਾਉਣੀ ਆ, ਹਨਾ। ਮੈਂ ਕੋਈ ਇਸ ਤਰ੍ਹਾਂ ਦਾ ਨੁਸਖਾ ਨਹੀਂ ਦੱਸਿਆ, ਹਨਾ। ਤੇ ਉਹ ਆਪਾਂ ਬੀਬੀ ਨੂੰ ਜ਼ਰੂਰ ਕਹਿ ਦਾਂਗੇ ਕਿ ਆਪਣੇ ਵਲੌਗ ਦੇ ਵਿੱਚ ਬੀਬੀ ਵਾਲਾਂ ਬਾਰੇ ਜ਼ਰੂਰ ਦੱਸ ਦੂਗੀ ਕਿਹੜਾ ਕੋਈ ਨੁਸਖਾ ਹੋਊਗਾ ਜੀ ਵਾਲ ਆ ਜਿਹੜੇ ਉਹ ਸਹੀ ਰਹਿਣ। ਬੀਬੀ ਦੇ ਵਾਲ ਬਹੁਤ ਵਧੀਆ ਵੱਡੇ ਵੱਡੇ ਪਏ ਨੇ, ਨਹੀਂ ਤਾਂ ਐਡੀਆਂ ਐਡੀਆਂ ਬੁੜੀਆਂ ਦੇ ਵਾਲ ਆ ਜਿਹੜੇ ਇੰਨੇ ਕੁ ਰਹਿ ਜਾਂਦੇ ਹੁੰਦੇ ਨੇ, ਪਰ ਬੀਬੀ ਦੇ ਵਾਲ ਐਨ ਪੂਰੇ ਲੰਬੇ ਪਏ ਨੇ, ਵਧੀਆ ਜੂੜਾ ਹੁੰਦਾ ਬੀਬੀ ਦਾ। ਬੀਬੀ ਨੂੰ ਕਹੂੰਗੀ, ਉਹ ਤੁਹਾਨੂੰ ਵਲੌਗ ਦੇ ਵਿੱਚ ਦੱਸ ਦੇਊਗੀ। ਤੇ ਨੈਕਸਟ ਹੈਗਾ ਜੀ, ਹਾਂਜੀ ਮੈਂ ਵੀ ਤੁਹਾਡੇ ਬਲੌਗ ਤੁਹਾਡੇ ਵਰਗੀ ਹਾਂ, ਫਸਟ ਕਮੈਂਟ ਕੀਤਾ ਮੈਂ। ਮੈਂ ਕੁਲਵਿੰਦਰ, ਇੰਡੀਆ, ਨਵਾਂ ਸ਼ਹਿਰ ਤੋਂ, ਮੈਂ ਰਹਿੰਦੀ ਕੈਲਗਰੀ ਹਾਂ। ਤੁਹਾਡੀਆਂ ਗੱਲਾਂ ਬਹੁਤ ਸੋਹਣੀਆਂ ਲੱਗਦੀਆਂ, ਦਿਲ ਨੂੰ ਸਕੂਨ ਬਹੁਤ ਮਿਲਦਾ। Thank you ਜੀ, thank you so much Kulwinder ji, ਤੁਸੀਂ ਇੰਨੀ ਬਿਜ਼ੀ ਲਾਈਫ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਵਲੌਗ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਭੈਣ ਜੀ ਮੈਂ ਵੀ ਆਪਣੇ ਪਾਪਾ ਵਾਂਗ ਪੋਜ਼ਿਟਿਵ ਐਂਡ ਬਰੇਵ ਹਾਂ, ਤੁਸੀਂ ਆਪਣੇ ਪਾਪਾ ਵਾਂਗ ਪੋਜ਼ਿਟਿਵ ਰਹੋ, ਬੇਟੇ ਨੂੰ ਤੁਹਾਡੀ ਬਹੁਤ ਨੀਡ ਹੈ। ਹਾਂਜੀ ਬਿਲਕੁਲ, ਮੈਂ ਬਹੁਤ ਪੋਜ਼ਿਟਿਵ ਰਹਿੰਦੀ ਹਾਂ ਜੀ। ਭੈਣ ਮੈਂ ਵੀ ਤੇਰੇ ਵਰਗੀ ਹਾਂ ਜਿਸ ਕਾਰਨ ਭੈਣ ਜੀ, ਮੈਂ ਗੁਰਜਿੰਦਰ ਆਸਟ੍ਰੇਲੀਆ ਤੋਂ। ਬਹੁਤ ਭੈਣਾਂ ਨੇ ਜੀ ਆਪਣੇ ਵਰਗੀਆਂ, ਮੈਨੂੰ ਲੱਗਦਾ ਆਪਣੀ ਤਾਂ ਸੁਸਾਇਟੀ ਅਲੱਗ ਬਣਾ ਲੈਣੀ ਚਾਹੀਦੀ ਹੈ ਆਪਾਂ ਨੂੰ ਤਾਂ, ਕਿਉਂਕਿ ਆਪਣੇ ਵਰਗੀਆਂ ਨੂੰ ਨਾ ਲੋਕ ਆ ਜਿਹੜੇ ਉਹ ਸੁਸਾਇਟੀ ਦਾ ਹਿੱਸਾ ਨਹੀਂ ਮੰਨਦੇ। ਇਹਦੇ ਤੇ ਵੀ ਇੱਕ ਵਲੌਗ ਬਣੂਗਾ, ਇਹ ਸੱਚਾਈ ਹੈ। ਤੇ ਚਲੋ ਜੀ, ਕਾਫੀ ਜ਼ਿਆਦਾ ਕਮੈਂਟ ਹੋ ਗਏ, ਆਪਾਂ ਫਿਰ ਮਿਲਾਂਗੇ ਕੋਈ ਵਧੀਆ ਜਿਹਾ ਵਲੌਗ ਲੈ ਕੇ ਤੇ ਫਿਰ ਸੋਹਣੀਆਂ ਸੋਹਣੀਆਂ ਗੱਲਾਂ ਕਰਾਂਗੇ। ਠੀਕ ਹੈ ਜੀ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।